ਥੋੜ੍ਹਾ ਜਿਹਾ।
ਹਾਂ ਭੂਆ, ਸਤਿ ਸ਼੍ਰੀ ਅਕਾਲ।
ਹੈਲੋ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭੂਆ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਮੈਂ ਕਿਹਾ ਭੂਆ ਸੱਸ ਨੂੰ ਫੋਨ ਤਾਂ ਕਰ ਲਈਏ ਅੱਜ।
ਮੈਨੂੰ ਕਦੋਂ ਯਾਦ ਕਰਦੇ ਹੋ ਤੁਸੀਂ? ਮੈਨੂੰ ਤਾਂ ਯਾਦ ਹੀ ਨਹੀਂ ਕਰਦੇ, ਮੈਂ ਹੀ ਯਾਦ ਕਰਨ ਵਾਲੀ ਹਾਂ ਤੁਹਾਨੂੰ, ਮੈਂ ਹੀ ਯਾਦ ਕਰਦੀ ਰਹਿੰਦੀ ਹੈਗੀ।
ਲੈ ਅੱਛਾ, ਤੈਨੂੰ ਛੱਡ ਕੇ ਅਸੀਂ ਕਿੱਥੇ ਜਾਣਾ, ਪਹਿਲਾਂ ਮੈਨੂੰ ਇਹ ਤਾਂ ਦੱਸ।
ਕਿਤੇ ਨਹੀਂ ਜਾਣਾ, ਮੇਰੇ ਕੋਲ ਹੀ ਆਉਣਾ।
ਅੱਛਾ।
ਹਾਂਜੀ, ਮੇਰੇ ਕੋਲ ਹੀ ਆਉਂਗੇ ਤੁਸੀਂ।
ਮੈਂ ਤੇਰੀ ਭਤੀਜੀ ਯਾਦ ਕਰਦੇ ਸੀ ਅੱਜ।
ਅੱਛਾ।
ਹੂੰ, ਉਹ ਕਹਿੰਦੀ ਭੂਆ ਨਹੀਂ ਆਈ, ਭੂਆ ਨਹੀਂ ਆਈ। ਮੈਂ ਕਿਹਾ ਭੂਆ ਨੂੰ ਤੇ ਤੁਹਾਡੀ ਗੱਲ ਨਹੀਂ ਹੋਈ? ਮੈਂ ਕਿਹਾ ਵੀ ਮੇਰੀ ਗੱਲ ਤਾਂ।
ਨਹੀਂ, ਜਸਪ੍ਰੀਤ ਮੈਨੂੰ ਕਹਿੰਦੀ ਤਾਂ ਸੀ ਅਸੀਂ ਦੋਨੇ ਜੀ ਆਵਾਂਗੇ, ਵੀ ਇਹ ਵੀ ਆਉਣਗੇ ਤੇ ਅਸੀਂ ਆਵਾਂਗੇ, ਤੁਹਾਡੇ ਜਮਾਈ ਵੀ ਆਊਗਾ।
ਹੂੰ,
ਮੈਂ ਕਿਹਾ ਲੈ ਸੋਨੇ ਤੇ ਸੁਹਾਗਾ ਹੋ ਜਾਊਗਾ, ਤੁਸੀਂ ਆ ਜਾਓ।
ਹੂੰ,
ਫਿਰ ਉਹ ਕਹਿੰਦੀ ਵੀ ਮੈਂ ਆਊਂਗੀ ਇਕੱਲੀ, ਮੈਂ ਆਊਂਗੀ, ਨਾ ਉਹ ਆਈ ਨਾ ਤੁਸੀਂ ਆਏ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕੀ ਕੁਛ ਕਰ ਗਏ ਤੁਸੀਂ।
ਹੋਰ ਕੀ। ਅੱਛਾ ਜੀ, ਕੀ ਕੁਛ ਦੱਸ ਕੀ ਕਰਨਾ ਸੀਗਾ, ਕੀ ਕੁਛ ਤਾਂ ਆਪਾਂ ਕਰਨਾ ਹੈ ਜਿਹੜਾ ਕੁਛ ਕਰਨਾ ਹੁਣ।
ਹੂੰ।
ਹੂੰ। ਭੂਆ ਹੁਣ ਬਾਹਲਾ ਜੀ ਕਰੀ ਜਾਂਦਾ, ਹੁਣ ਦੱਸ ਤੂੰ ਨਾ ਮੇਰਾ ਕੰਮ ਕਰੇਂਗੀ ਤਾਂ ਹੋਰ ਕੋਈ ਦੂਜਾ ਕਿਹੜਾ ਕਰੂ ਦੱਸ। ਹੂੰ।
ਮੇਰਾ ਤਾਂ ਖੁਦ ਬਹੁਤ ਜੀ ਕਰਦਾ, ਮੈਨੂੰ ਤਾਂ ਤੁਸੀਂ ਇਹੋ ਜਿਹਾ ਮਸਲ ਕੇ ਗਏ ਉਸ ਟਾਈਮ, ਹਾਏ ਮੇਰਾ ਤਾਂ ਨਾ ਜਵਾਨੀ ਦੁਬਾਰੇ ਆ ਗਈ ਮੇਰੇ ਤੇ ਤਾਂ। ਹੂੰ।
ਹੂੰ, ਮਜ਼ਾ ਮਜ਼ਾ ਹੀ ਬਹੁਤ ਆਇਆ ਸੀ ਉਦੋਂ।
ਹੋਰ ਹਜੇ ਮੇਰੀ ਉਮਰ ਕਿੰਨੀ ਕੁ ਹੈ? ਚਾਲੀ ਸਾਲ ਦੀ ਤਾਂ ਉਮਰ ਹੈ ਮੇਰੀ, ਕੋਈ ਜ਼ਿਆਦਾ ਉਮਰ ਤਾਂ ਨਹੀਂ। ਹੂੰ।
ਚਾਲੀ ਦੀ ਨਾ ਤੁਸੀਂ ਨਾ ਤੀਹ ਬੱਤੀ ਦੇ ਲੱਗਦੇ ਹੋ ਤੁਸੀਂ।
ਹਾਏ ਹਾਏ, ਉਹ ਤਾਂ ਮੇਨਟੇਨ ਕਰਕੇ ਰੱਖਿਆ ਆਪਣੇ ਆਪ ਨੂੰ।
ਹਾਂ, ਕਿਹਦੇ ਵਾਸਤੇ?
ਜਵਾਨੀ ਦੇ ਮਜ਼ੇ ਲੈਣ ਵਾਸਤੇ, ਆਨੰਦ ਲੈਣ ਵਾਸਤੇ।
ਅੱਛਾ, ਆਨੰਦ ਲਿਆ ਕਰੋ ਫਿਰ, ਮਜ਼ੇ ਮਜ਼ੇ ਤਾਂ ਫਿਰ ਮੈਂ ਹੀ ਦੇਣੇ ਆ ਨਾ ਤੈਨੂੰ।
ਕਦੋਂ ਦੇਂਗਾ?
ਜਦੋਂ ਤੂੰ ਦੇਂਗੀ ਮੈਂ ਹੂੰ, ਭੂਆ।
ਮੈਂ ਤਾਂ ਦੇਵਾਂਗੀ, ਮੈਂ ਤਾਂ ਸਾਰਾ ਕੁਛ ਦੇਵਾਂਗੀ, ਅਗਲੀ ਪਿਛਲੀ ਸਾਰਾ ਕੁਛ ਦੇਵਾਂਗੀ।
ਹੂੰ। ਹਾਏ, ਪਿਛਲੀ ਵੀ ਦੇਣੀ ਆ?
ਹਾਂ, ਮੈਨੂੰ ਬਹੁਤ ਮਜ਼ਾ ਆਉਂਦਾ ਸੱਚੀ।
ਹੂੰ।
ਹਾਂ, ਮੈਨੂੰ ਬਹੁਤ ਨਜ਼ਾਰੇ ਆਉਂਦੇ ਆ ਉਹਦੇ 'ਚ।
ਅੱਛਾ, ਫਿਰ ਕਿਵੇਂ ਕਰਕੇ ਪਾਵਾਂ ਮੈਂ ਉਹ 'ਚ?
ਬਸ ਪਵਾ ਤਾਂ ਮੈਂ ਆਪੇ ਲਊਂਗੀ।
ਹਾਂ, ਫਿਰ ਪੀੜ ਨਹੀਂ ਹੁੰਦੀ ਤੇਰੇ ਉੱਥੇ ਪਾਏ ਤਾਂ? ਤੇਲ ਤੂਲ ਲਿਆਉਣਾ ਪਊਗਾ ਹਨਾ।
ਲੈ ਲੁਬਰੀਕੇਟ ਉਹ ਕੋਲ ਵਾਧੂ ਆਉਂਦੇ ਮਾਰਕੀਟ 'ਚ।
ਅੱਛਾ, ਲੁਬਰੀਕੇਟ ਚ ਲਾ ਕੇ ਉਹਨੂੰ ਪਟਕ ਦੇਣੇ।
ਅੱਛਾ, ਤੂੰ ਕਦੇ ਤੂੰ ਕਦੇ ਲੈਤੀ ਨੀ ਗੀ?
ਮੈਂ ਪਿੱਛੇ ਲੈ ਕੇ ਨਹੀਂ ਦੇਖੀ, ਮੈਂ ਤਾਂ ਅੱਗੋਂ ਅੱਗੋਂ ਲਈ ਸੀ ਨਾ ਉਹਦੇ ਨਾਲੇ ਟਾਈਮ ਆਪਣੇ ਕੋਲ ਥੋੜ੍ਹਾ ਸੀ।
ਹੈਂ?
ਹੋਰ।
ਅੱਛਾ ਜੀ।
ਹਾਂ, ਟਾਈਮ ਥੋੜ੍ਹਾ ਸੀ ਉਸ ਦਿਨ ਤੇ।
ਤੇ ਹੋਰ?
ਹੁਣ ਜੀ ਬਾ ਜੀ ਬਾਹਲਾ ਕਰੀ ਜਾਂਦਾ ਹੈ ਮਾਸੀ, ਹੁਣ ਕਿਵੇਂ ਕਰੀਏ ਆਪਾਂ?
ਅੱਛਾ, ਮੇਰੀ ਗੱਲ ਸੁਣ ਰਣਦੀਪ, ਵੀ ਮੈਂ ਵੀ ਐਵੇਂ ਜ਼ਿਆਦਾ ਤਾਂ ਨਹੀਂ ਹੁੰਦੀ ਪੀੜ ਵੈਸੇ।
ਹੂੰ। ਹੂੰ।
ਤੂੰ ਕੰਫਰਟੇਬਲ ਆ ਕਿ ਫਿਰ ਤਾਂ ਮੈਂ ਕਰ ਲੂੰਗੀ, ਨਹੀਂ ਤਾਂ ਰਹਿਣ ਦੇ ਫਿਰ ਤਾਂ, ਨਹੀਂ ਤਾਂ ਅਗਲੀ ਦੇ ਦੂੰਗੀ ਮੈਂ।
ਨਹੀਂ, ਅਗਲੀ 'ਚ ਮਜ਼ਾ ਜ਼ਿਆਦਾ ਆਉਂਦਾ ਮਾਸੀ, ਉਹ ਗਰਮ ਗਰਮ ਪਤਾ ਕੀ ਅਗਲੀ 'ਚ ਆਏਂ ਆ ਨਾ ਵੀ ਜਦੋਂ ਆਪਾਂ ਅਗਲੀ 'ਚ ਪਾਉਂਦੇ ਹਾਂ ਤਾਂ ਉਹ ਨਾ ਅੰਦਰੋਂ ਐਂ ਲਿਕੁਇਡ ਜਿਹਾ ਛੱਡਦੀ ਹੈ ਗਰਮ ਗਰਮ, ਉਹਨਾਂ ਬਾਹਲਾ ਮਜ਼ਾ ਆਉਂਦਾ ਮਤਲਬ ਉਹਦੇ ਨਾਲ।
ਸੱਚੀ ਕਿ?
ਹਾਂ।
ਇੱਕ ਮੇਰੀ ਤਾਂ ਹੈ ਹੀ ਹੈ ਜੀ, ਘੁੱਟਦੀ ਬਹੁਤ ਹੈਗੀ।
ਪਿਛਲੀ 'ਚ ਅੰਦਰੋਂ ਖਿੱਚਦੀ ਵੀ ਹੈ ਤੇ ਫਿਰ ਪਿਛਲੀ 'ਚ ਤਾਂ ਕਿਹੜਾ ਪਿਛਲੀ 'ਚ ਕਿਹੜਾ ਕੋਈ ਲਿਕੁਇਡ ਰਿਲੀਜ਼ ਹੋਣਾ, ਮੈਨੂੰ ਦੱਸ।
ਹੂੰ ਹੂੰ।
ਹੂੰ, ਸਮਝ ਗਏ ਨਾ ਮੇਰੀ ਗੱਲ ਨੂੰ?
ਇਹ ਤਾਂ ਹੈ।
ਹਾਂ, ਤੇ ਮਤਲਬ ਜੇ ਆਪਾਂ ਅਗਲੀ 'ਚ ਕਰਾਂਗੇ ਤਾਂ ਸਵਾਦ ਤਾਂ ਉੱਥੇ ਹੀ ਆਊ ਨਾ, ਉੱਥੋਂ ਹੀ ਤਾਂ ਫਿਰ ਅੰਦਰੋਂ ਐਂ ਚਰਮਾਟ ਜਿਹਾ ਲਾਊਗੀ।
ਹਾਂ, ਉਹੀ ਤਾਂ ਚੀਜ਼ ਆ ਮੈਂ ਤਾਂ।
ਹੂੰ।
ਹੂੰ।
ਤੇ ਹੁਣ ਕਿੱਥੇ ਕੀ ਕਰਦੇ ਸੀ ਤੁਸੀਂ? ਮੈਂ ਇਹ ਕਹਿੰਦਾ ਤੁਸੀਂ ਆਉਣਾ ਨੀ ਕਿਤੇ, ਫਿਰ ਤਾਂ ਆਪਾਂ ਬਾਹਰਲੇ ਕਮਰੇ 'ਚ ਆਪਣਾ ਬਣ ਜਾਇਆ ਕਰੂਗਾ ਰਾਤ ਨੂੰ। ਦੋ ਚਾਰ ਦਿਨ ਦਾ ਬਣਾ ਲਓ, ਹੁਣ ਠੰਡ ਹੈ, ਨਾਲੇ ਅੱਜ ਪੋਹ ਦੀ ਸੰਗਰਾਂਦ।
ਮਰਵਾ ਲੂੰਗੀ, ਆ ਜੀ।
ਮਰਵਾ ਲੂ।
ਹੋਰ।
ਪੋਹ ਦੀ ਪੋਹ ਦੀ ਪੋਹ ਦੀ ਸੰਗਰਾਂਦ ਲੱਗ ਗਈ ਅੱਜ, ਪਤਾ ਤੈਨੂੰ?
ਛੱਜ ਲੱਗੀ ਹੈ ਕਿ?
ਹਾਂ, ਉਹ ਕਹਾਵਤ ਨੀ ਸੁਣੀ, ਚੜ੍ਹ ਗਿਆ ਪੋਹ ਬਚਣਗੇ ਉਹ ਮੇਰੇ ਪੈਣਗੇ ਦੋ।
ਲੈ ਸੱਚੀ ਏ?
ਹੂੰ।
ਦੁਬਾਰੇ ਦੁਬਾਰੇ ਦੱਸੀ ਮੈਨੂੰ।
ਹੂੰ।
ਚੜ੍ਹ ਗਿਆ ਪੋਹ ਚੰਗੇ ਉਹ ਜਿਹੜੇ ਪੈਣਗੇ ਦੋ।
ਮੇਰੇ ਪੈਣਗੇ ਦੋ, ਹਾਂ।
ਤੇ ਹਾਏ, ਤੂੰ ਮੇਰੇ ਨਾਲ ਕਦੋਂ ਪਏਂਗਾ ਆ ਕੇ?
ਜੇ ਤੁਸੀਂ ਇੱਥੇ ਆਓਗੇ ਨਾ, ਹੁਣ ਠੰਡ ਹੈਗੀ ਤੇ ਬਾਹਰ ਆਪਾਂ ਮੋਟੀ ਰਜਾਈ, ਹਾਏ, ਤੇ ਰਜਾਈ 'ਚ ਘੁੱਟ ਕੇ ਆਪਾਂ ਪੈ ਜਾਂਗੇ ਇੱਕ ਦੂਜੇ ਨੂੰ, ਹਨਾ।
ਅੱਛਾ ਜੀ।
ਹੋਰ।
ਮੈਂ ਤਾਂ ਪੂਰੀ ਰੈਡੀ ਹਾਂ, ਤਿਆਰ ਹੈਗੀ, ਤੁਸੀਂ ਪਾਇਓ ਤਾਂ ਸਹੀ।
ਮੈਂ ਤਾਂ ਪਾਉਣ ਨੂੰ ਤਿਆਰ ਹੈਗਾ ਭੂਆ।
ਹਾਂਜੀ।
ਤੇ ਮੇਰੀ ਗੱਲ ਸੁਣੋ ਫਿਰ, ਮੈਂ ਨਾ ਜਸਪ੍ਰੀਤ ਨੂੰ ਕਹਿਣਾ ਵੀ ਭੂ ਵੀ ਭੂਆ ਨੂੰ ਆਪਣੇ ਇੱਥੇ ਸੱਦ ਤੂੰ, ਹਨਾ, ਵੀ ਦੋ ਚਾਰ ਦਿਨ।
ਹਾਂਜੀ। ਹੂੰ ਹੂੰ।
ਵੀ ਭੂਆ ਉੱਥੇ ਇਕੱਲੀ, ਉੱਥੇ ਕਿਹੜਾ ਫੁੱਫੜ ਹੈ, ਵੀ ਫੁੱਫੜ ਦਾ ਕੋਈ ਹੁੰਦਾ ਐਵੇਂ, ਹਨਾ।
ਹੂੰ ਹੂੰ।
ਤੇ ਵੀ ਤੂੰ ਇੱਥੇ ਸੱਦ ਲਾ ਤੇ ਨਾਲੇ ਆਪਣੀ ਗੱਲ ਬਣ ਜੂਗੀ, ਨਾਲੇ ਉਹ ਰਾਤ ਨੂੰ ਸੌਂ ਜਾ ਕਰੂਗੀ ਤੇ ਆਪਾਂ ਬਾਹਰਲੇ ਬੈਠ ਕੇ ਤੇ ਆਪਣਾ ਬੈੱਡ ਲੱਗਿਆ ਉੱਥੇ, ਰਾਤ ਨੂੰ ਆ ਜੀ, ਉਹਨੂੰ ਬੜਾ ਪਤਾ ਲੱਗਦਾ ਵੈਸੇ ਚੀਜ਼ ਦਾ।
ਪੱਕਾ ਕੀ?
ਜਮਾਂ ਪੱਕਾ ਭੂਆ, ਮੈਂ ਤੈਨੂੰ, ਮੇਰੇ ਤੇ ਯਕੀਨ ਨਹੀਂ ਹੈਗਾ।
ਲੈ ਮੈਂ ਤਾਂ ਫਿਰ ਪੱਕਾ ਹੀ ਆ ਜਾਊਂਗੀ।
ਅੱਛਾ।
ਹਾਂਜੀ।
ਤੇ ਫਿਰ ਐਂ ਕਰ, ਛੇਤੀ ਛੇਤੀ ਫਿਰ ਜਸਪ੍ਰੀਤ ਨੂੰ ਫੋਨ ਲਾ ਲਾ ਤੂੰ ਕੱਟ ਕੇ ਤੇ ਮੈਨੂੰ ਖੁਸ਼ਖਬਰੀ ਸੁਣਾ ਛੇਤੀ ਛੇਤੀ ਫਿਰ।
ਹੂੰ ਹੂੰ। ਮੈਂ ਲਾਉਣੀ ਆ, ਜਸਪ੍ਰੀਤ ਨੂੰ ਪੁੱਛਦੀ ਹਾਂ, ਮੈਂ ਕਹਿ ਰਹੀ ਹੈਗੀ ਉਹ ਕਿਵੇਂ ਨਾ ਕਿਵੇਂ ਮੰਨੂਗੀ ਤਾਂ ਮੈਂ। ਹਮ,
ਹੂੰ। ਹਾਂ, ਜ਼ਰੂਰ ਜ਼ਰੂਰ ਭੂਆ, ਮੈਨੂੰ ਛੇਤੀ ਛੇਤੀ ਦੱਸ ਮੈਨੂੰ ਫਿਰ ਕੀ ਬਣਦਾ, ਚੰਗਾ।
ਠੀਕ ਹੈ।